ਜੇ 100 ਬੰਦਾ ਆਊਗਾ ਨਾ ਲਾਇਸੈਂਸ ਵਾਸਤੇ ਜਾਂ ਆਰਸੀ ਵਾਸਤੇ ਜਾਂ ਕਿਸੇ ਕੰਮ ਵਾਸਤੇ, ਮੇਰਾ ਖਿਆਲ 100 ਚ 100 ਦੁਖੀ ਹੋ ਕੇ ਜਾਣਗੇ।
ਤੁਹਾਡੇ ਆਉਣ ਤੇ ਤਾਂ ਉਹ ਭਿੱਜੀ ਬਿੱਲੀ ਬਣ ਗਿਆ, ਉਹ ਬੋਲੇ ਹੀ ਨਹੀਂਗਾ, ਤੇ ਜਿਹੜੀ ਆਮ ਜਨਤਾ ਆਉਂਦੀ ਉਹਨਾਂ ਨੂੰ ਉਹ ਮਾੜਾ ਚੰਗਾ ਵੀ ਬੋਲਦਾ।
ਤੁਸੀਂ ਪ੍ਰਾਈਵੇਟ ਹੋ? ਤੁਸੀਂ ਨੌਕਰੀ ਕਰਦੇ ਹੋ ਕਿ ਪ੍ਰਾਈਵੇਟ ਹੋ?
ਮੈਨੂੰ 2 ਘੰਟੇ ਹੋ ਗਏ ਜੀ ਇੱਥੇ ਆਏ ਨੂੰ, ਰੂਮ ਬੰਦ ਪਿਆ ਜੀ।
ਮੈਂ ਨਾ ਜੀ ਇੱਥੇ ਖੱ।ਜਲ ਹੋ ਰਿਹਾ ਪਿਛਲੇ ਮਾਰਚ ਮਹੀਨੇ ਦਾ।
ਪੰਜਾਬ ਸਰਕਾਰ ਜਦੋਂ ਸੱਤਾ 'ਚ ਆਈ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਲੋਕਾਂ ਦੇ ਕੰਮ ਜਿਹੜੇ ਘਰਾਂ 'ਚ ਜਾ ਕੇ ਹੋਣਗੇ ਤੇ ਸਾਡੇ ਜਿਹੜੇ ਅਧਿਕਾਰੀ ਕਰਮਚਾਰੀ ਉਹ ਘਰਾਂ 'ਚ ਜਾ ਕੇ ਕੰਮ ਕਰਨਗੇ। ਇੱਕ ਫਿਰੋਜ਼ਪੁਰ ਦਾ ਆਰਟੀਏ ਦਫ਼ਤਰ ਆ ਜਿੱਥੇ ਡੀਟੀਓ ਪਹਿਲਾਂ ਬੈਠਦੇ ਸੀ, ਹੁਣ ਆਰਟੀਏ ਬੈਠਦੇ, ਉਹਦੇ ਨਾਲ ਹੋਰ ਮੁਲਾਜ਼ਮ ਬੈਠਦੇ। ਤੁਹਾਨੂੰ ਦਿਖਾਉਣੇ ਆ ਕਿ ਇਸ ਦਫ਼ਤਰ ਦੇ ਵਿੱਚ ਕਿੰਨੇ ਕੁ ਮੁਲਾਜ਼ਮ ਆ, ਤੁਹਾਨੂੰ ਦਿਖਾਉਣੇ। ਦੇਖੋ, ਕਿਸੇ ਵੀ ਸੀਟ ਦੇ ਉੱਤੇ ਕੋਈ ਮੁਲਾਜ਼ਮ ਨਹੀਂ ਦਿਸਦਾ। ਤੁਸੀਂ ਕੰਮ ਕਰਾਉਣ ਆਏ ਹੋ?
ਹਾਂਜੀ ਸਰ, ਸਾਨੂੰ ਸਾਲ ਹੋ ਗਿਆ ਜੀ।
ਅੱਛਾ।
ਹਾਂ, ਸਾਲ ਹੋ ਗਿਆ। ਮੇਰੀ ਗੱਡੀ ਦੀ ਨਾ ਆਰਸੀ ਮੈਂ ਆਪਦੇ ਨਾਂ ਤੇ ਟ੍ਰਾਂਸਫਰ ਕਰਾਉਣੀ, ਮੈਂ ਬਿਜਲੀ ਬੋਰਡ 'ਚ ਮੁਲਾਜ਼ਮ ਹਾਂ ਜੀ।
ਅੱਛਾ ਜੀ।
ਇੰਨਾ ਕੁ ਸਰ ਇੱਥੇ ਹਰਾਸਮੈਂਟ ਹੋਣਾ ਪੈ ਰਿਹਾ ਨਾ। ਦੇਖੋ, 14 ਨੰਬਰ ਤੇ 2 ਵਜੇ ਤੋਂ ਬਾਅਦ ਆਓ ਤੇ ਕਹਿੰਦੇ ਨੇ ਜੀ ਅਸੀਂ 2 ਵਜੇ ਤੋਂ ਬਾਅਦ ਕੰਮ ਹੀ ਨਹੀਂ ਕਰਦੇ।
ਅੱਛਾ, ਇਹਨੂੰ ਕਰ ਲਓ ਮਾੜਾ।
ਠੀਕ ਹੈ ਜੀ। ਹੁਣ ਅਸੀਂ ਆਏ ਆ, ਸਾਨੂੰ ਤਕਰੀਬਨ 1.5 ਘੰਟਾ ਹੋ ਗਿਆ ਜੀ।
ਹਾਂ ਹਾਂ, ਅਜੇ ਤਾਂ 2 ਵਜੇ ਨਹੀਂ ਗਏ।
ਹਾਂਜੀ, ਉੱਪਰ ਐਸਓ ਸਾਹਿਬ ਕੋਲ ਗਏ ਆ, ਉਹਨਾਂ ਨੇ ਬਹੁਤ ਸੋਹਣੀ ਸਾਡੀ ਗੱਲ ਸੁਣੀ ਹੈ, ਸਟੈਂਪ ਲਾ ਕੇ ਸਾਈਨ ਕਰਤੇ ਆ ਜੀ। ਬਾਅਦ ਚ ਜਦੋਂ ਇੱਥੇ 2:15 ਵਜੇ ਆਵਾਂਗੇ ਜਨਾਬ, ਇਹਨਾਂ ਨੇ ਗੱਲ ਹੀ ਉਸ ਟਾਕਿੰਗ ਨਾਲ ਕਰਨੀ ਵੀ 2 ਵਜੇ ਤੋਂ ਬਾਅਦ ਅਸੀਂ ਕੰਮ ਹੀ ਨਹੀਂ ਕਰਦੇ ਜੀ।
ਅੱਛਾ, 2 ਵਜੇ ਤੋਂ ਬਾਅਦ ਕੰਮ ਨਹੀਂ ਕਰਦੇ?
ਨਾ, ਮੈਨੂੰ 2 ਘੰਟੇ ਹੋ ਗਏ ਜੀ ਇੱਥੇ ਆਏ ਨੂੰ, ਰੂਮ ਬੰਦ ਪਿਆ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆ ਕਾਗਜ਼ ਲੈ ਕੇ ਤੁਰੇ ਫਿਰਦੇ ਨੂੰ?
ਇਹ ਕਾਗਜ਼ ਮੈਨੂੰ ਸਾਲ ਹੋ ਗਿਆ ਜੀ, ਮੇਰੀ ਆਰਸੀ ਟ੍ਰਾਂਸਫਰ ਕਰਨ ਤੀਜੇ ਮਹੀਨੇ ਦੀ ਫੀਸ ਕਟੀਚੀ ਹੋਈ ਜੀ। ਮਾਰਚ ਤੀਜੇ ਮਹੀਨੇ ਦੀ, ਮਾਰਚ ਸਰ 2 ਮਹੀਨਿਆਂ ਬਾਅਦ ਫੇਰ ਆਉਣ ਵਾਲਾ ਜੀ। ਮੁਲਾਜ਼ਮ ਹੋਣ ਦੇ ਬਾਵਜੂਦ ਸਾਨੂੰ ਖੱ।ਜਲ ਖੁਆਰੀ ਕਰਨੀ ਪੈ ਰਹੀ ਹੈ। ਆਮ ਬੰਦੇ ਦਾ ਕੀ ਇੱਥੇ ਜੀ? ਕੁਛ ਨਹੀਂ।
ਕੁਝ ਨਹੀਂ ਉਠਿੰਦਾ। ਬਿਲਕੁਲ ਜੀ, ਤੁਸੀਂ ਦੇਖੋ ਦਫ਼ਤਰ ਦੇ ਵਿੱਚ ਕੋਈ ਮੁਲਾਜ਼ਮ ਤੁਹਾਨੂੰ ਦਿਖਦਾ ਹੀ ਨਹੀਂਗਾ। ਇਸ ਪਾਸੇ ਦੇਖੋ, ਆ ਵੀ ਖੁੱਲਾ, ਇਧਰਲੇ ਪਾਸੇ ਦੇਖੀਏ ਤੇ ਇੱਥੇ ਵੀ ਕੋਈ ਮੁਲਾਜ਼ਮ ਨਹੀਂ ਹੈ। ਕੰਪਿਊਟਰ ਬੰਦ ਪਏ ਨੇ ਤੇ ਲੱਗਦਾ ਨਹੀਂ ਹੈ ਕਿ ਕੰਪਿਊਟਰ ਜਿਹੜਾ ਹੈ ਇਹ ਸਵੇਰ ਤੋਂ ਲੈ ਕੇ ਕਿਤੇ ਚੱਲਿਆ ਹੋਊਗਾ। ਇਸ ਕਮਰੇ ਦਾ ਕੰਪਿਊਟਰ ਜਿਹੜਾ ਉਹ ਲੱਗਦਾ ਨਹੀਂ ਹੈ ਸਵੇਰ ਤੋਂ ਲੈ ਕੇ ਕਿਤੇ ਕੰਪਿਊਟਰ ਚੱਲਿਆ ਹੋਊਗਾ। ਸੋ ਇਹ ਹਾਲਾਤ ਫਿਰੋਜ਼ਪੁਰ ਦੇ ਇਹ ਕੋਈ ਅੱਜ ਦਾ ਨਹੀਂ ਹੈ, ਬਹੁਤ ਲੰਮੇ ਸਮੇਂ ਤੋਂ ਇਹ ਜਿਹੜਾ ਦਫ਼ਤਰ ਹੈ ਵਿਵਾਦਾਂ 'ਚ ਰਿਹਾ, ਖਬਰਾਂ ਦੇ ਵਿੱਚ ਰਿਹਾ। ਹੀਟਰ ਚੱਲਦੇ ਪਏ ਨੇ ਇੱਧਰ ਦੇਖੋ, ਹੀਟਰ ਪਤਾ ਨਹੀਂ ਕੁਰਸੀ ਨੂੰ ਸੇਕ ਦੇ ਰਿਹਾ ਜਾਂ ਮੁਲਾਜ਼ਮ ਇੱਥੋਂ ਉੱਠ ਕੇ ਹੋ ਸਕਦਾ ਕਿ ਕਿਤੇ ਬਾਹਰ ਵਾਸ਼ਰੂਮ ਵਗੈਰਾ ਗਿਆ ਨਾ, ਹੀਟਰ ਚੱਲ ਰਹੇ ਨੇ ਪਰ ਮੁਲਾਜ਼ਮ ਇੱਥੇ ਕੋਈ ਨਹੀਂ ਬੈਠਾ। ਜੇ ਕੋਈ ਆਊਗਾ ਤਾਂ ਜ਼ਰੂਰ ਉਹਨਾਂ ਨੂੰ ਪੁੱਛਾਂਗੇ, ਭਾਈ ਹੀਟਰ ਚੱਲਦੇ ਪਏ ਨੇ ਤਾਂ ਤੁਸੀਂ ਇੱਥੇ ਕੀ ਕਰਦੇ ਪਏ ਹੋ? ਤਾਂ ਇੱਧਰਲੇ ਕਮਰੇ 'ਚ ਦੇਖਦੇ ਹਾਂ ਕੋਈ ਬੈਠਾ ਤਾਂ ਇੱਧਰ ਜ਼ਰੂਰ ਸਾਨੂੰ ਮੁਲਾਜ਼ਮ ਦਿਸੇ। ਜਨਾਬ, ਇੱਥੇ ਆਰਟੀਏ ਸਾਹਿਬ ਬੈਠਦੇ ਨੇ, ਕੌਣ ਬੈਠਦਾ?
ਮੈਂ ਨਹੀਂ ਦੱਸ ਸਕਦਾ ਸਰ।
ਤੁਸੀਂ ਪ੍ਰਾਈਵੇਟ ਹੋ? ਤੁਸੀਂ ਨੌਕਰੀ ਕਰਦੇ ਹੋ ਕਿ ਪ੍ਰਾਈਵੇਟ ਹੋ?
ਹਾਂਜੀ, ਨੌਕਰੀ ਹੈ ਵੀਰੇ।
ਇੱਥੇ ਇਸੇ ਦਫ਼ਤਰ 'ਚ ਨੌਕਰੀ ਕਰ ਰਹੇ ਹੋ?
ਹਾਂਜੀ।
ਤੇ ਕੋਈ ਅਫਸਰ ਆਇਆ ਉੱਤੇ ਹੈਗਾ ਕੋਈ?
ਉੱਪਰ ਦੇਖ ਲਓ ਸਰ ਕਾਈਂਡਲੀ। ਹਾਂ।
ਤੁਹਾਨੂੰ ਨਹੀਂ ਪਤਾ?
ਨਹੀਂ, ਤੁਸੀਂ ਚੱਲ ਜਾਓ ਨਾ ਸਰ।
ਲੱਗਦਾ ਕਿ ਇਹ ਵੀਰ ਪ੍ਰਾਈਵੇਟ ਆ। ਚਲੋ, ਕਿਉਂਕਿ ਇਹਨਾਂ ਦਫ਼ਤਰਾਂ 'ਚ ਪ੍ਰਾਈਵੇਟ, ਅਕਸਰ ਪ੍ਰਾਈਵੇਟ ਬੰਦੇ ਜਿਹੜੇ ਰੱਖੇ ਹੋਏ ਨੇ। ਕੁਝ ਹੋਰ ਸੱਜਣ ਵੀ ਸਾਡੇ ਨਾਲ ਨੇ। ਤੁਸੀਂ ਇਸ ਦਫ਼ਤਰ 'ਚ ਆਏ ਹੋ, ਕਦੋਂ ਕਦੇ ਖੱ।ਜਲ ਹੋ ਰਹੇ ਹੋ, ਕਦੋਂ ਕਦੀ ਤੁਹਾਡਾ ਕੰਮ ਜਿਹੜਾ ਲਮਕ ਰਿਹਾ?
ਮੈਂ ਨਾ ਜੀ ਇੱਥੇ ਖੱ।ਜਲ ਹੋ ਰਿਹਾ ਪਿਛਲੇ ਮਾਰਚ ਮਹੀਨੇ ਦਾ।
ਅੱਛਾ ਜੀ।
ਪਿਛਲੀ ਮਾਰਚ 2025 ਨੂੰ ਮੈਂ ਇੱਕ ਗੱਡੀ ਕਢਾਈ ਸੀ ਨਵੀਂ ਸਕਾਰਪੀਓ ਐਨ, ਉਹਦੀ ਜਿਹੜੀ ਕਾਪੀ ਹੈ ਉਹ ਏਜੰਸੀ ਵਾਲਿਆਂ ਅਪਲਾਈ ਕੀਤੀ ਹੈ ਜੀ।
ਅੱਛਾ ਜੀ।
ਆ ਮੇਰੇ ਕੋਲ ਉਹਦੀਆਂ ਰਸੀਦਾਂ ਨੇ, ਸਾਰਾ ਕੁਝ। 25 ਅਪ੍ਰੈਲ ਨੂੰ ਉਹਦੀਆਂ ਫੀਸਾਂ ਫੂਸਾਂ ਸਾਰਾ ਕੁਝ ਕਲੀਅਰ ਹੋ ਕੇ ਇਸ ਦਫ਼ਤਰ 'ਚ ਦੇ ਦਿੱਤੀ ਗਈ।
ਹਾਂ।
ਉਸ ਤੋਂ ਬਾਅਦ ਜਿਉਂ ਇਹਨਾਂ ਦੇ ਗੇੜੇ ਕੱਢਣ ਲੱਗੇ ਜੀ, ਤੁਸੀਂ ਅੱਜ ਆਓ, ਤੁਸੀਂ ਕੱਲ੍ਹ ਆਓ, ਤੁਸੀਂ ਅੱਜ ਆਓ, ਤੁਸੀਂ ਕੱਲ੍ਹ ਆਓ। ਫਿਰ ਮੈਨੂੰ ਕਹਿਣ ਲੱਗੇ ਜੀ ਆਰਟੀਓ ਸਾਹਿਬ ਨੂੰ ਮਿਲਣਾ ਪੈਣਾ ਹੈ, ਉਹ ਕਹਿੰਦੇ ਨੇ ਉਹ ਮਿਲੂਗਾ ਤਾਂ ਅਪਰੂਵਲ ਭੇਜਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਵੀ ਨੈੱਟ ਦੇ ਉੱਤੇ ਅਸੀਂ ਚੈੱਕ ਕਰਦੇ ਹਾਂ, ਉਹਦੇ ਉੱਤੇ ਆਹ ਲਿਖਿਆ ਆ ਰਿਹਾ ਜੀ, ਪੈਂਡਿੰਗ ਹੈ ਤੁਹਾਡੀ, ਮਤਲਬ ਐਟ ਨਿਊ ਅਪਰੂਵਲ, ਇਹ ਆਰਟੀਓ ਫਿਰੋਜ਼ਪੁਰ।
ਹਾਂ ਹਾਂ ਪੈਂਡਿੰਗ ਚੱਲਦੀ।
ਠੀਕ ਹੈ ਜੀ, ਇਹ ਆਰਟੀਓ ਫਿਰੋਜ਼ਪੁਰ ਦੇ ਕੋਲੇ ਅਪਰੂਵਲ ਪੈਂਡਿੰਗ ਚੱਲ ਰਹੀ ਹੈ। ਇਹ ਇੱਥੋਂ ਅਪਰੂਵਲ ਹੀ ਨਹੀਂ ਭੇਜ ਰਹੇ, ਆਪਣੇ ਕੋਲ ਰੱਖ ਕੇ ਬੈਠੇ ਹੋਏ ਨੇ।
ਅੱਛਾ, ਯਾਨੀ ਇੱਕ ਇੱਕ ਸਾਲ ਕਰੀਬ ਹੋ ਗਿਆ ਤੁਸੀਂ ਖੱਜਲ ਹੋ ਰਹੇ ਹੋ।
ਮਤਲਬ ਹਾਂ ਹਾਂਜੀ,
ਤੇ ਕਦੀ ਵੱਡੇ ਅਫਸਰ ਨੂੰ ਮਿਲੇ ਹੋ ਇੱਥੋਂ ਦੇ?
ਮੈਂ ਮਿਲਿਆ ਜੀ, ਉਹਨਾਂ ਨੇ ਕਹਿਤਾ ਜੀ ਭੇਜ ਦਿਆਂਗੇ ਜੀ, ਤੁਸੀਂ ਸੋਮਵਾਰ ਆਇਆ ਜੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਸੋਮਵਾਰ ਆਏ ਜੀ, ਅਫਸਰ ਮਿਲੇ ਨਹੀਂ। ਹੁਣ ਅੱਜ ਮੈਂ ਫੇਰ ਆਇਆ ਜੀ ਇਸੇ ਵਾਸਤੇ। ਹੁਣ ਪਹਿਲਾਂ ਮੈਂ ਇਹਨਾਂ ਨੂੰ ਮਿਲਿਆ, ਭਾਈ ਸਾਹਿਬ ਹੁਣਾਂ ਨੂੰ, ਇਹਨਾਂ ਕਹਿੰਦੇ 14 ਨੰਬਰ 'ਚ ਜਾਓ। 14 ਨੰਬਰ 'ਚ ਗਏ ਆ, ਤੁਸੀਂ ਵੇਖ ਲਓ ਜਿੰਦਰਾ ਵੱਜਾ ਪਿਆ ਜੀ, ਆਹ ਸਾਹਮਣੇ ਕੋਈ ਮੁਲਾਜ਼ਮ ਨਹੀਂ ਹੈ ਜੀ। ਮੈਂ ਫਿਰ ਇਹਨਾਂ ਕੋਲ ਵਾਪਸ ਆਇਆ, ਮੈਂ ਕਿਹਾ 14 ਨੰਬਰ 'ਚ ਤਾਂ ਕੋਈ ਮੁਲਾਜ਼ਮ ਹੀ ਹੈ ਨਹੀਂਗਾ। ਫਿਰ ਮੈਨੂੰ ਕਹਿੰਦੇ ਉੱਪਰ ਚਲੇ ਜਾਓ ਤੁਸੀਂ, ਆਰਟੀਓ ਸਾਹਿਬ ਬੈਠੇ ਉਹਨਾਂ ਨੂੰ ਮਿਲ ਲਓ। ਜੋ ਉੱਪਰ ਗਏ ਤੇ ਆਰਟੀਓ ਸਾਹਿਬ ਵੀ ਹੈ ਨਹੀਂਗੇ, ਨਾ ਕੋਈ ਨਹੀਂ ਹੈਗਾ ਉੱਤੇ, ਸਾਰੇ ਦਫ਼ਤਰ ਜਿਹੜੇ ਨੇ ਉਹ ਸੁੰਨੇ ਪਏ ਨੇ ਜੀ।
ਅੱਛਾ, ਉੱਤੇ ਕੋਈ ਵੀ ਨਹੀਂ ਹੈਗਾ। ਇਹ ਜਿਹੜਾ ਦਫ਼ਤਰ ਹੈ ਨਾ, ਇਹ ਦਫ਼ਤਰ ਅਸੀਂ ਜਦੋਂ ਇਹਦੇ 'ਚ ਕੈਮਰਾ ਲੱਗਿਆ, ਵੀਰ ਬੈਠਾ ਹੈ, ਵੀਰ ਨੇ ਦੱਸਿਆ ਨਹੀਂ ਸਾਨੂੰ। ਵੀਰੇ, ਅਸੀਂ ਇਹ ਵੇਖਣਾ ਚਾਹੁੰਦੇ ਵੀ ਆਰਟੀਏ ਵਗੈਰਾ ਕੋਈ ਇੱਥੇ ਬੈਠਾ ਜਾਂ ਨਹੀਂ ਬੈਠਾ, ਤੇ ਕਿਉਂਕਿ ਹੀਟਰ ਹੂਟਰ ਤੁਸੀਂ ਸਾਰੇ ਲਾਏ ਹੋਏ ਨੇ, ਸਾਰੇ ਪਾਸੇ ਪੂਰੇ ਹੀਟਰ ਚੱਲਦੇ ਪਏ ਨੇ, ਤੁਹਾਡੇ ਉਧਰਲੇ ਪਾਸੇ ਵੀ ਹੀਟਰ ਚੱਲਦਾ ਪਿਆ, ਥੱਲੇ ਪੈਰਾਂ ਦੇ ਵਿੱਚ ਪੂਰੀ ਗਰਮੈਸ਼ ਆ, ਪਰ ਇਹਨਾਂ ਦੇ ਕੰਮ 'ਚ ਗਰਮੈਸ਼ ਨਹੀਂ ਆਉਂਦੀ। ਲੋਕ ਇੱਥੇ ਆ ਕੇ ਖੱਜਲ ਜਿਹੜਾ ਹੁੰਦੇ। ਬਾਬਾ ਜੀ, ਤੁਸੀਂ ਕਿਵੇਂ ਆਏ ਫਿਰਦੇ ਹੋ? ਕੀ ਹਾਲ ਚਾਲ ਹੈ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਤੇ ਕਿਵੇਂ ਕਿਹੜੇ ਕੰਮ ਆਏ ਹੋ?
ਇਹ ਲਾਇਸੈਂਸ ਹੀ ਆ ਜੀ, ਉਹ ਬਣਾਉਣਾ ਸੀਗਾ।
ਕਿੰਨਾ ਕੁ ਚਿਰ ਹੋ ਗਿਆ ਕਿ ਨਵੇਂ ਆਏ ਹੋ?
ਮੈਂ ਇੱਕ ਤੇ ਕੱਲ੍ਹ ਆਇਆ ਤੇ ਇੱਕ ਅੱਗੇ ਗੇੜਾ ਲੱਗਾ ਜੀ।
ਮਿਲ ਜਾਂਦਾ ਅਫਸਰ ਕਿ ਕੋਈ ਨਹੀਂ ਮਿਲਦਾ?
ਕੱਲ੍ਹ ਤੇ ਆਂਦੇ ਛੁੱਟੀ ਤੇ ਆ, ਤੇ ਅੱਜ ਹੁਣ ਵੇਖੋ ਅੱਜ ਮਿਲਦੇ ਆ ਕੀ ਕਹਿੰਦੇ ਆ।
ਅੱਛਾ ਜੀ, ਬਿਲਕੁਲ, ਉੱਪਰ ਜਾ ਕੇ ਵੀ ਆਪਾਂ ਦੇਖਦੇ ਹਾਂ।
ਹਾਂਜੀ, ਕੰਮ ਵੈਸੇ ਪ੍ਰੋਬਲਮ ਦੇ ਨਾਲ ਹੀ ਹੋ ਰਿਹਾ, ਥੋੜੇ ਔਖੇ ਹੋ ਰਹੇ ਆ।
ਅੱਛਾ, ਐਨ ਮੂੰਹ ਕਰੋ।
ਭਗਵੰਤ ਮਾਨ ਜੀ ਆਂਦੇ ਆ ਵੀ
ਸਰਕਾਰ ਤਾਂ ਕਹਿੰਦੀ ਸੀ ਵੀ ਇਹ ਘਰ ਘਰ ਜਾ ਕੇ ਕੰਮ ਹੋਣਗੇ।
ਭਗਵੰਤ ਮਾਨ ਦਾ ਤੇ ਇਹ ਵਿਚਾਰ ਸੀਗਾ ਵੀ ਘਰ ਘਰ ਹੋਣਗੇ ਕੰਮ, ਤੇ ਆਪਣੇ ਕੇ ਗੇੜੇ ਮਾਰਿਆ ਨਾ ਕੰਮ ਹੋਏ ਤੇ ਗੱਲ ਗਲਤ ਆ। ਜੋ ਕਰਦਾ ਇਨਸਾਨ ਉਹੀ ਹੋਣਾ ਚਾਹੀਦਾ।
ਬਿਲਕੁਲ, ਆਪਾਂ ਉੱਪਰ ਜਾ ਕੇ ਵੀ ਦੇਖਦੇ ਹਾਂ ਕਿ ਉੱਪਰ ਕੋਈ ਮੁਲਾਜ਼ਮ ਜਿਹੜਾ ਇਹਨਾਂ ਦਾ ਬੈਠਾ, ਕੋਈ ਅਫਸਰ ਬੈਠੇ ਆ, ਉਹਨਾਂ ਨੂੰ ਵੀ ਪੁੱਛਦੇ ਹਾਂ ਕਿ ਆਖਰ ਜਿਹੜੇ ਲੋਕ ਆ ਇੱਥੇ ਖੱਜਲ ਕਿਉਂ ਹੋ ਰਹੇ ਆ।
ਹਾਂਜੀ।
ਸਹਾਇਕ ਟਰਾਂਸਪੋਰਟ ਅਫਸਰ ਜਿਹੜੇ ਆ, ਇਹ ਉਹਨਾਂ ਦਾ ਕਮਰਾ ਹੈ, ਤੇ ਦੇਖਦੇ ਹਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ। ਲਓ ਜੀ, ਪੁੱਛਣਾ ਕਿਹਨੂੰ ਆ, ਅੰਦਰ ਕੋਈ ਬੈਠਾ ਹੋਊਗਾ ਤਾਂ ਪੁੱਛਾਂਗੇ। ਦੇਖੋ ਤੁਸੀਂ, ਕੁਰਸੀਆਂ ਖਾਲੀ ਨੇ ਤੇ ਸਾਡੀ ਸਰਕਾਰ ਕਹਿੰਦੀ ਆ ਕਿ ਅਸੀਂ ਘਰ ਘਰ ਜਾ ਕੇ ਕੰਮ ਕਰਾਂਗੇ, ਤਾਂ ਘਰ ਘਰ ਕੰਮ ਕੀ ਕਰਨੇ, ਲੋਕ ਤਾਂ ਦਫ਼ਤਰਾਂ 'ਚ ਆ ਕੇ ਖੱਜਲ ਹੋ ਰਹੇ ਆ। ਸੋ ਵੈਸੇ ਤਾਂ ਦਫ਼ਤਰਾਂ ਦਾ ਟਾਈਮ ਜਿਹੜਾ 5 ਵਜੇ ਤੱਕ ਹੁੰਦਾ, ਪਰ ਕਈ ਥਾਵਾਂ ਤੇ ਮਨਮਰਜ਼ੀਆਂ ਇਹਨਾਂ ਦੀਆਂ ਚੱਲਦੀਆਂ। ਇਸ ਟਾਈਮ ਮੇਰੀ ਘੜੀ ਤੇ 1:30 ਵਜੇ ਆ, ਤੁਸੀਂ ਆ ਦੇਖ ਲਓ, 1:30 ਵਜੇ ਦਾ ਟਾਈਮ ਆ ਤੇ ਇੱਥੇ ਲਿਖਿਆ ਹੈ ਕਿ ਪਬਲਿਕ ਡੀਲਿੰਗ ਜਿਹੜੀ ਆ 9 ਵਜੇ ਤੋਂ ਲੈ ਕੇ 2 ਵਜੇ ਤੱਕ ਰਹੇਗੀ, 2 ਵਜੇ ਤੋਂ ਬਾਅਦ ਕੋਈ ਵੀ ਫਾਈਲ ਜਮ੍ਹਾਂ ਨਹੀਂ ਹੋਊਗੀ। ਚਲੋ ਠੀਕ ਹੈ, ਇਹਨਾਂ ਨੇ ਆਪਦੇ ਰੂਲ ਇੱਥੇ ਲਾਗੂ ਕਰ ਲਏ ਆ, ਪਰ ਕੀ 2 ਵਜੇ ਤੱਕ ਤੁਹਾਨੂੰ ਕੋਈ ਮੁਲਾਜ਼ਮ ਬੈਠਾ ਦਿਸਦਾ? ਇੱਧਰ ਦਿਖਾਓ ਫਿਰ ਦੁਬਾਰਾ, ਮੈਂ ਦਿਖਾਵਾਂ ਤੁਹਾਨੂੰ, ਥੱਲੇ ਹੀਟਰ ਚੱਲਦੇ ਪਏ ਨੇ, ਯਾਨੀ ਸਰਕਾਰ ਦੀ ਬਿਜਲੀ ਜਿਹੜੀ ਆ ਉਹ ਪਤਾ ਨਹੀਂ ਉਹ ਵੀ ਨਾ ਕਿਤੇ ਚੋਰੀ ਕੀਤੀ ਹੋਵੇ ਇਹਨਾਂ ਨੇ। ਹੀਟਰ ਚੱਲ ਰਹੇ ਨੇ, ਹੀਟਰ ਪਤਾ ਨਹੀਂ ਕਿਹਨੂੰ ਨਿੱਘ ਦੇ ਰਹੇ ਆ, ਪਰ ਲੋਕ ਇੱਥੇ ਠੰਡ ਦੇ ਵਿੱਚ ਜਿਹੜੇ ਆ ਉਹ ਦੁਖੀ ਹੋ ਰਹੇ ਆ। ਸਾਡੇ ਨਾਲ ਜਿਹੜਾ ਹੈਗਾ ਕੁਝ ਹੋਰ ਲੋਕ ਵੀ ਮੌਜੂਦ ਨੇ। ਤੁਸੀਂ ਇਸ ਦਫ਼ਤਰ ਦੇ ਵਿੱਚ ਜਿਹੜੇ ਕੰਮਕਾਰ ਨਹੀਂ ਹੁੰਦੇ ਉਹਨੂੰ ਕਿਵੇਂ ਦੇਖਦੇ ਹੋ? ਇੱਥੇ ਜਿਹੜੇ ਲਾਇਸੈਂਸ ਬਣਦੇ ਆ ਉਹਨਾਂ ਨੂੰ ਲੈ ਕੇ ਬੜਾ ਔਖਾ ਹੋ ਰਿਹਾ ਤੇ ਸਰਕਾਰ ਕਹਿੰਦੀ ਅਸੀਂ ਸਾਰਾ ਕੁਝ ਸੌਖਾ ਕਰਤਾ।
ਮੈਨੂੰ ਨਾ ਬਾਕੀ ਜ਼ਿਲ੍ਹਿਆਂ ਦਾ ਪਤਾ ਨਹੀਂਗਾ, ਪਰ ਫਿਰੋਜ਼ਪੁਰ ਦੇ ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਆ ਜਾਓ, ਜੇ 100 ਬੰਦਾ ਆਊਗਾ ਨਾ ਲਾਇਸੈਂਸ ਵਾਸਤੇ ਜਾਂ ਆਰਸੀ ਵਾਸਤੇ ਜਾਂ ਕਿਸੇ ਕੰਮ ਵਾਸਤੇ, ਮੇਰਾ ਖਿਆਲ 100 ਚ 100 ਦੁਖੀ ਹੋ ਕੇ ਜਾਣਗੇ ਇੱਥੋਂ। ਹੁਣ ਇੱਕ ਗੱਲ ਮੈਨੂੰ ਗੱਲ ਹੋਰ ਨਹੀਂ ਸਮਝ ਆਉਂਦੀ ਵੀ ਇੱਕ ਇਹ ਟੈਸਟ ਲੈ ਰਹੇ ਆ, ਤੁਸੀਂ ਦੇਖ ਰਹੇ ਹੋ ਇਹਨਾਂ ਨੇ ਬਣਾਇਆ ਹੋਇਆ ਹੈ। ਹੁਣ ਜਿਹੜੇ ਬੰਦੇ ਨੂੰ ਡਰਾਈਵਿੰਗ ਕਰਦੇ ਨੂੰ 25 ਸਾਲ, 30 ਸਾਲ, 35 ਸਾਲ ਹੋ ਗਏ ਆ, ਉਹਨਾਂ ਨੂੰ ਵੀ ਟੈਸਟ ਦੇਣਾ ਪੈਂਦਾ। ਉਹ ਇਹ ਨਵੇਂ ਤਾਂ ਦੇਣ, ਚਲੋ ਜਿਹੜੇ ਨਵੇਂ ਬੱਚਿਆਂ ਦੇ ਲਾਇਸੈਂਸ ਬਣਦੇ ਪਏ, ਨਵੇਂ 18 ਸਾਲ ਦੇ ਬੱਚੇ ਹੋ ਰਹੇ ਆ, ਉਹਨਾਂ ਦਾ ਲਾਇਸੈਂਸ ਲੈਣੀ ਜਿਹੜਾ ਇਹ ਜ਼ਰੂਰੀ ਹੈ ਟੈਸਟ, ਕਿਉਂਕਿ ਚਲੋ ਐਕਸੀਡੈਂਟ ਦਾ ਹੋਰ ਕਈ ਤਰ੍ਹਾਂ ਦੀ ਜਿਹੜੀ ਜ਼ਰੂਰੀ ਹੈ, ਪਰ ਜਿਨ੍ਹਾਂ ਨੂੰ ਹੁਣ ਸਾਡੇ ਵਰਗੇ 30 30, 40 40 ਸਾਲ ਚਲਾਉਂਦੇ ਨੂੰ ਹੋ ਗਏ ਆ, ਅਸੀਂ ਵੀ ਲਾਇਸੈਂਸ ਬਣਾਉਣਾ ਤੇ ਸਾਨੂੰ ਵੀ ਟੈਸਟ ਦੇਣਾ ਜ਼ਰੂਰੀ ਹੈ।
ਟੈਸਟ ਦੇਣਾ ਜਿਹੜਾ ਇਹਨਾਂ ਨੇ ਲਾਜ਼ਮੀ ਕਰ ਦਿੱਤਾ।
ਜ਼ਰੂਰੀ ਕੀਤਾ ਹੈ, ਹਾਂ, ਚਲੋ ਨਵੇਂ ਤਾਂ ਦੇਣਾ ਚਾਹੀਦਾ।
ਇਹ ਸਰਕਾਰ ਦਾ ਫੇਲੀਅਰ ਹੈ ਜੀ, 100% ਫੇਲੀਅਰ ਹੈ ਸਰਕਾਰ ਦਾ। ਜਿਵੇਂ ਭਗਵੰਤ ਸਿੰਘ ਮਾਨ ਕਹਿੰਦੇ ਘਰੇ ਆਊਗੀ ਜੀ ਟੀਮ, ਤੁਸੀਂ ਐਨੇ ਨੰਬਰ ਤੇ ਫੋਨ ਲਗਾਓ। ਘਰੇ ਤਾਂ ਕਿਤੇ ਆਉਣਾ, ਇੱਥੇ ਘਰੇ ਆਇਆਂ ਦੀ ਗੱਲ ਨਹੀਂ ਸੁਣਦੇ ਪਏ। ਇੱਥੇ ਗੇੜੇ ਮਾਰੀ ਜਾਂਦੇ ਤੁਹਾਡੇ ਦਫ਼ਤਰਾਂ ਦੇ ਵਿੱਚ, ਕੰਮ ਕਾਰ ਤਾਂ ਨਹੀਂ ਹੁੰਦੇ ਪਏ, ਘਰੇ ਆ ਕੇ ਤੁਸੀਂ ਸਾਡੇ ਕੰਮ ਕੀ ਕਰਨੇ? ਵੇਖੋ, ਇੱਕ ਤਾਂ ਬੰਦਾ ਉੱਥੇ ਗੱਡੀ ਲੈਂਦਾ, ਨਾਲੇ ਤਾਂ ਅਸੀਂ ਤੁਹਾਨੂੰ ਟੈਕਸ ਭਰਿਆ, ਟੈਕਸ ਭਰਨ ਦੇ ਬਾਵਜੂਦ ਮੰਨ ਲਓ ਲੋਨ ਤੇ ਗੱਡੀਆਂ ਨੇ ਕਿਸੇ ਦੀ ਕਿੰਨੀ, ਉਧਰੋਂ ਕੀ ਬੈਂਕਾਂ ਵਾਲੇ ਕਹਿੰਦੇ ਸਾਨੂੰ ਆਰਸੀ ਲਿਆ ਕੇ ਦਿਓ। ਜੇ ਤੁਸੀਂ ਆਰਸੀ ਨਹੀਂ ਲਿਜਾ ਕੇ ਦਿੰਦੇ ਤਾਂ ਮੰਥਲੀ ਤੁਹਾਨੂੰ ਜੁਰਮਾਨਾ ਪਾ ਰਹੇ ਨੇ। 3-3 ਹਜ਼ਾਰ ਰੁਪਈਆ ਬੈਂਕਾਂ ਉਲਟਾ ਜੁਰਮਾਨਾ ਪਾ ਰਹੀਆਂ ਨੇ ਵੀ ਤੁਹਾਡੀ ਗੱਡੀ ਦੀ ਕਾਪੀ ਨਹੀਂ ਅਜੇ ਤੱਕ ਜਮ੍ਹਾਂ ਹੋਈ, ਸਾਨੂੰ ਕਾਪੀ ਲਿਆ ਕੇ ਦਿਓ। ਫਿਰ ਜੇ ਕਿਸੇ ਨੇ ਲੋਨ ਕਲੀਅਰ ਕੀਤਾ ਹੋਇਆ ਤੇ ਉਹਨੂੰ ਇੱਥੋਂ ਲਾਹ ਕੇ ਨਹੀਂ ਦਿੰਦੇ ਪਏ। ਉਹ ਮੰਨ ਲਓ ਗੱਡੀਆਂ ਤੇ ਜੇ ਕਿਸੇ ਨੇ ਵੇਚ ਦਿੱਤੀ ਜਾਂ ਸੌਦਾ ਹੋ ਗਿਆ, ਅਗਲਾ ਉਹਦੀ ਪੇਮੈਂਟ ਫਸਾ ਕੇ ਬੈਠਾ ਹੋਇਆ ਵੀ ਭਾਈ ਸਾਹਿਬ ਉੱਥੋਂ ਲੋਨ ਲਾਹ ਕੇ ਲਿਆ ਦਵੀਂ ਤੇ ਜਿਹੜੀ ਬਕਾਇਆ ਪੇਮੈਂਟ ਉਹ ਲੈ ਜਾਵੀਂ। ਉਹ ਅਗਲੇ ਦਾ ਪੈਸਿਆਂ ਦਾ ਵੀ ਨੁਕਸਾਨ ਹੋ ਰਿਹਾ ਤੇ ਉਲਟਾ ਇਹ ਦਫ਼ਤਰਾਂ ਦੇ ਗੇੜੇ ਮਾਰ ਰਹੇ ਆ। ਅੱਗੋਂ ਇਹਨਾਂ ਦੀ ਲੈਂਗੁਏਜ ਬੜੀ ਹੋਰ ਹਿਸਾਬ ਦੀ ਹੈ, ਤੁਸੀਂ ਵੇਖ ਹੀ ਲਿਆ। ਉਹ ਭਾਈ ਸਾਹਿਬ ਪਹਿਲੇ ਨੰਬਰ ਤੇ ਬੈਠੇ, 14 ਨੰਬਰ 'ਚ ਜਾਓ ਜੀ, 14 ਨੰਬਰ ਜਾਓ। ਉੱਥੇ ਮੈਂ ਵੇਖਿਆ 14 ਨੰਬਰ ਜਿੰਦਰਾ ਵੱਜਾ, ਜਾ ਕੇ ਪੁੱਛਿਆ ਜੀ ਉੱਥੇ ਜਿੰਦਰਾ, ਸਾਨੂੰ ਨਹੀਂ ਪਤਾ ਜਿੰਦਰਾ ਵੱਜਿਆ ਹੋਊਗਾ। ਦੂਸਰੀ ਉਹ ਦਬਾਅ ਵੀ ਨਹੀਂ, ਜਾਓ ਉੱਪਰ ਚਲੇ ਜਾਓ।
ਮੈਨੂੰ ਤਾਂ ਲੱਗਦਾ ਉਹ ਬੰਦਾ ਵੀ ਪ੍ਰਾਈਵੇਟ ਬੈਠਾ ਸੀਗਾ, ਉਹ ਸਰਕਾਰੀ ਨਹੀਂ ਸੀ।
ਉਹ ਕੋਈ ਪ੍ਰਾਈਵੇਟ ਬੰਦਾ ਹੀ ਬੈਠਾ ਸੀ, ਉਹਦੀ ਲੈਂਗੁਏਜ ਹੀ ਬੜੀ ਹੋਰ ਹਿਸਾਬ ਦੀ ਹੈ। ਤੁਹਾਡੇ ਆਉਣ ਤੇ ਤਾਂ ਉਹ ਭੱਜੀ ਬਿੱਲੀ ਬਣ ਗਿਆ, ਉਹ ਬੋਲੇ ਹੀ ਨਹੀਂਗਾ, ਤੇ ਜਿਹੜੀ ਆਮ ਜਨਤਾ ਆਉਂਦੀ ਉਹਨਾਂ ਨੂੰ ਉਹ ਮਾੜਾ ਚੰਗਾ ਵੀ ਬੋਲਦਾ।
ਸੋ ਬਿਲਕੁਲ ਜਿੱਥੇ ਸਰਕਾਰਾਂ ਨੇ ਕਿਹਾ ਸੀਗਾ ਕਿ ਅਸੀਂ ਜਨਤਾ ਦੇ ਸੇਵਕ ਹਾਂ, ਅਸੀਂ ਘਰ ਘਰ ਜਾ ਕੇ ਜਿਹੜਾ ਲੋਕਾਂ ਦਾ ਕੰਮ, ਖਾਸ ਕਰਕੇ ਜਿਹੜਾ ਟਰਾਂਸਪੋਰਟ ਵਿਭਾਗ ਦਾ ਜਿਹੜਾ ਕੰਮ ਆ, ਉਹਨਾਂ ਦੇ ਆਰਸੀਆਂ ਨੇ ਜਾਂ ਉਹਨਾਂ ਦੇ ਕੋਈ ਡਰਾਈਵ ਲਾਇਸੈਂਸ ਆ, ਉਹ ਘਰਾਂ ਤੱਕ ਪੁੱਜਦੇ ਕਰਾਂਗੇ, ਪਰ ਇੱਥੇ ਦਫ਼ਤਰਾਂ ਦੇ ਵਿੱਚ ਆ ਕੇ ਵੀ ਲੋਕ ਖੱਜਲ ਹੋ ਰਹੇ ਨੇ। ਸਰਕਾਰ ਨੂੰ ਚਾਹੀਦਾ ਕਿ ਖਾਸ ਕਰਕੇ ਫਿਰੋਜ਼ਪੁਰ ਦਾ ਦਫ਼ਤਰ, ਜਿਹਦੇ ਵਿੱਚ ਵੱਡੀ ਵਿਜੀਲੈਂਸ ਦੀ ਰੇਡ ਹੋਈ ਆ, ਜਿਹਦੇ ਕਰਕੇ ਵੱਡੇ ਪੁਲਿਸ ਦੇ ਅਧਿਕਾਰੀ ਸਸਪੈਂਡ ਹੋਏ ਆ, ਪਰ ਫਿਰੋਜ਼ਪੁਰ ਦਾ ਜਿਹੜਾ ਆਰਟੀਏ ਦਫ਼ਤਰ ਆ, ਇਹ ਬਿਲਕੁਲ ਨਹੀਂ ਸੁਧਰਿਆ, ਨਾ ਇੱਥੋਂ ਦੇ ਮੁਲਾਜ਼ਮ ਸੁਧਰੇ, ਨਾ ਇੱਥੇ ਸਰਕਾਰ ਦੀ ਕਦੀ ਸਵੱਲੀ ਨਜ਼ਰ ਹੋਈ ਹੈ। ਦੇਖਣਾ ਹੋਊਗਾ ਕਿ ਸਰਕਾਰ ਇਸ ਵਿਭਾਗ ਵੱਲੇ ਕਦੋਂ ਨਜ਼ਰ ਸਵੱਲੀ ਕਰਦੀ ਹੈ ਕਿ ਅਧਿਕਾਰੀ ਆਪਦੀਆਂ ਕੁਰਸੀਆਂ ਤੇ ਬੈਠਣ ਤਾਂ ਕਿ ਫ੍ਰੀ ਦੀਆਂ ਤਨਖਾਹਾਂ ਲੈ ਕੇ ਉਹ ਘਰਾਂ 'ਚ ਨਾ ਜਾਣ ਤੇ ਲੋਕ ਖੱਜਲ ਨਾ ਹੋਣ।